ਫਗਵਾੜਾ ਵਾਸੀਆਂ ਨੂੰ ਹਜੇ ਮੇਅਰ ਲਈ ਹੋਰ ਇੰਤਜ਼ਾਰ ਕਰਨਾ ਪਵੇਗਾ, ਕਿਉਂਕਿ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਜੋ ਚੋਣ ਆਡੀਟੋਰੀਅਮ ਵਿਖੇ ਹੋ ਰਹੀ ਸੀ, ਉਹ ਮੁਲਤਵੀ ਹੋ ਗਈ ਹੈ। ਇਸ ਦੌਰਾਨ ਜਿੱਥੇ ਇਹ ਚੋਣ ਸਿਰੇ ਨਾ ਚੜ੍ਹਨ ਤੇ ਕਾਂਗਰਸੀ ਕੌਂਸਲਰਾਂ ਵੱਲੋਂ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਉੱਥੇ ਹੀ ਵੱਖ-ਵੱਖ ਪਾਰਟੀਆਂ ਦੇ ਕੌਂਸਲਰਾਂ ਵੱਲੋਂ ਵਿਪਨ ਕੁਮਾਰ ਨੂੰ ਪ੍ਰੈਜ਼ਾਈਡਿੰਗ ਅਫਸਰ ਨਿਯੁਕਤ ਕਰਨ ਦਾ ਇਤਰਾਜ਼ ਜਤਾਇਆ ਗਿਆ।
ਸ਼ਾਇਦ ਫਗਵਾੜਾ ਦੇ ਵਾਸੀਆਂ ਦੇ ਜੋ ਕਿ ਪਿਛਲੇ ਲਗਭਗ 5 ਸਾਲਾਂ ਤੋਂ ਇੰਤਜ਼ਾਰ ਵੀ ਸੀਗੀ ਕਿ ਇੱਥੇ ਮਿਊਨਿਸਪਲ ਕਾਰਪੋਰੇਸ਼ਨ ਬਣੇਗੀ ਔਰ ਲੋਕਾਂ ਨੂੰ ਜੋ ਪਿਛਲੇ ਇੰਨੇ ਸਮੇਂ ਤੋਂ ਲਗਭਗ 3 ਸਾਲ ਜਿਹੜੀ ਆਪ ਸਰਕਾਰ ਨੂੰ ਬਣੀ ਨੂੰ ਹੋ ਗਏ ਔਰ ਜਿਹਨੇ ਕਿ ਨਾ ਪਿੰਡਾਂ ਵਿੱਚ ਤੇ ਨਾ ਸ਼ਹਿਰ ਦੇ ਵਿੱਚ ਇੱਕ ਵੀ ਪੈਸਾ ਨਹੀਂ ਲਾਇਆ, ਇੱਕ ਵੀ ਡਿਵੈਲਪਮੈਂਟ ਨਹੀਂ ਕੀਤੀ ਔਰ ਲੁੱਟ ਖਸੁੱਟ ਕੀਤੀ ਹੈ। ਅੱਜ ਉਹ ਸਰਕਾਰ ਜਿਹੜੀ ਹੈਗੀ ਆ, ਸਾਰਿਆਂ ਨੂੰ ਪਤਾ ਕਿ ਫਗਵਾੜਾ ਵਾਸੀਆਂ ਨੇ ਉਹਨਾਂ ਨੂੰ ਜਿਹੜਾ ਹੈਗਾ ਬਹੁਤ ਹੀ ਢੁਕਵਾਂ ਜਵਾਬ ਦਿੱਤਾ ਸੀਗਾ, ਕਿਉਂਕਿ ਉਹ ਮੇਰਾ ਖਿਆਲ 12 ਸੀਟਾਂ ਜਿੱਤੇ ਸੀਗੇ, ਬਾਅਦ ਧੱਕੇ ਨਾਲ ਇੱਕ ਦੋ ਵਿੱਚ ਮਿਲਾ ਕੇ 14 ਹੋ ਗਏ। ਔਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਅੱਜ ਉਹ ਇੱਥੋਂ ਜਿਹੜੇ ਭੱਜ ਗਏ ਔਰ ਮੈਨੂੰ ਬੜੀ ਹੈਰਾਨੀ ਹੈ ਕਿ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਲਾਇਆ ਸੀ ਇਹਨਾਂ ਨੇ, ਵਿਪਨ ਸੂਦ।
ਹਾਂਜੀ, ਅਰੁਣ ਸ਼ੇਖ।
ਵਿਪਨ ਸੂਦ ਸੀਗਾ ਜਿਹੜਾ ਪ੍ਰੈਜ਼ਾਈਡ ਓਵਰ ਕਰ ਰਿਹਾ ਸੀਗਾ, ਉਹਨੇ ਜਿਹੜਾ ਵਿੱਕੀ ਸੂਦ, ਉਹ ਜਿਹੜਾ ਕਿ ਦਲ ਬਦਲੂ ਆ, ਉਹ ਪ੍ਰੈਜ਼ਾਈਡਿੰਗ ਅਫਸਰ, ਇਹੋ ਜਿਹੇ ਨਿਕੰਮੇ ਬੰਦੇ ਤੋਂ ਤਾਂ ਪ੍ਰੈਜ਼ਾਈਡ ਓਵਰ ਕਰਨਾ ਨਹੀਂ ਚਾਹੀਦਾ। ਮੈਨੂੰ ਕਹਿੰਦੇ ਮੈਂ 5 ਮਿੰਟ 'ਚ ਪ੍ਰੈਜ਼ਾਈਡ ਓਵਰ ਕਰਦਾ, ਪਰ ਜਿਹੜੇ ਅੰਦਰ ਦੋ ਚਾਰ ਲਾਅ ਐਂਡ ਆਰਡਰ ਪ੍ਰੋਬਲਮ ਹੁੰਦੀ, 2 ਮਿੰਟ ਹੱਲ ਕੀਤੀ, ਜ਼ਿੰਦਗੀ 'ਚ ਇਹੀ ਕੰਮ ਕੀਤਾ ਹੈਗਾ, ਠੀਕ ਹੈ ਨਾ? ਤੇ ਸਾਰਾ ਡਰਾਮਾ ਸੀਗਾ। ਮੈਨੂੰ ਤਾਂ ਇੱਥੇ ਅਫਸਰਾਂ ਦੇ ਬੜੇ ਹੈ, ਔਰ ਜਿਹੜੇ ਵੀ ਅਫਸਰ ਪ੍ਰੈਜ਼ਾਈਡ ਓਵਰ ਕਰਨ ਆਏ ਸੀ, ਹੈਰਾਨੀ ਹੈ। ਅਸੀਂ ਵੀ ਬੜੀਆਂ ਇਲੈਕਸ਼ਨਾਂ ਕਰਾਈਆਂ, ਜਾਂ ਤਾਂ ਕੋਈ ਸਿਰ ਪਾੜਿਆ ਹੁੰਦਾ ਨਾ ਇੱਕ ਦੂਜੇ ਦਾ, ਫੇਰ ਤਾਂ ਤੁਸੀਂ ਇਲੈਕਸ਼ਨ ਪੋਸਟਪੋਨ ਕਰਾ ਦਿੰਦੇ। ਇੱਥੇ ਪੁਲਿਸ ਡਿਪਾਰਟਮੈਂਟ ਦਾ ਇੰਨਾ ਅਰੇਂਜਮੈਂਟ ਕੀਤਾ, ਜਿਵੇਂ ਬਾਰਡਰ ਤੋਂ ਜਿਹੜੇ ਬਹੁਤ ਬੰਦੇ ਆ ਰਹੇ, ਜਿਵੇਂ ਕੋਈ ਬਹੁਤ ਹੀ ਯਾਨੀ ਕਿ ਬੈਡ ਐਲੀਮੈਂਟਸ ਆ ਰਹੇ ਨੇ, ਇੰਨੀ ਵਾਰੀ ਚਾਹੀਦਾ ਡਰਾਮਾ ਕੀ ਕਰਨ ਦੀ ਜ਼ਰੂਰਤ ਹੈਗੀ ਹੈ? ਤੁਸੀਂ ਵੈਸੇ ਹੀ ਕਹਿ ਦੋ, ਵੈਸੇ ਹੀ ਜੇ ਜੋਗਿੰਦਰ ਸਿੰਘ ਮਾਨ ਜਾਂ ਸੋਮ ਪ੍ਰਕਾਸ਼ ਜੀ ਕਹਿਣ ਸਾਨੂੰ ਦੇ ਦਿਓ ਆਹ, ਅਸੀਂ ਵੈਸੇ ਹੀ ਦੇ ਦਿੰਦੇ ਹਾਂ, ਠੇਕੇ ਤੇ ਲੈ ਲਓ, ਤੁਸੀਂ ਚਲਾ ਲਓ। ਤੁਹਾਡਾ ਜੇ ਢਿੱਡ ਭਰਿਆ ਨਹੀਂ ਲੱਗਦਾ ਮੈਨੂੰ, ਠੀਕ ਹੈ? ਜੇ ਆਉਣਾ ਤਾਂ ਮੈਦਾਨ 'ਚ ਆ ਕੇ ਲੜੋ, ਲੋਕਾਂ ਤੇ ਪਰਚੇ ਦਰਜ ਕਰਦੇ ਹੋ, ਲੋਕਾਂ ਤੇ ਪਰਚੇ ਦਰਜ।
ਕਿੰਨੇ ਬੰਦਿਆਂ ਦਾ ਪਰਚਾ ਦਰਜ ਹੋਇਆ?
ਮੇਰਾ ਖਿਆਲ ਹੁਣ ਤੱਕ ਤਿੰਨ ਬੰਦਿਆਂ ਤੇ ਪਰਚਾ ਦਰਜ ਹੋਇਆ। ਕਿਤੇ ਕਹਿੰਦੇ ਜੀ ਐਮਐਲਏ ਤੇ, ਲੋਕਾਂ ਨੂੰ ਡਰਾਉਂਦੇ, ਐਮਐਲਏ ਤੇ ਪਰਚਾ ਦਰਜ ਹੋਇਆ, ਬਾਕੀ ਜੀ ਐਮਸੀਆਂ ਤੇ ਹੋ ਗਿਆ ਹੈਗਾ। ਮੇਰੇ ਤੇ ਕਰਾ ਲਓ ਯਾਰ, ਇੱਥੇ ਖੜਾ ਹੁਣ ਪਰਚਾ ਦਰਜ ਕਰ ਦਿਓ। ਜਿੱਥੇ ਵੀ ਲੈ ਜਾਓਗੇ ਲੈ ਜਾਓ, ਮੈਂ ਬੇਲ ਵੀ ਨਹੀਂ ਕਰਾਊਂਗਾ, ਜਿੱਥੇ ਮਰਜ਼ੀ ਲੈ ਜਾਓ।
ਜਦੋਂ ਪ੍ਰੈਜ਼ਾਈਡਿੰਗ ਅਫਸਰ ਅਨਾਉਂਸ ਕਰਤਾ, ਉਸ ਤੋਂ ਬਾਅਦ ਫਿਰ ਆਬਜੈਕਸ਼ਨ ਤੁਸੀਂ ਲਾਇਆ?
ਨਹੀਂ ਜੀ।
ਆਬਜੈਕਸ਼ਨ ਨਹੀਂ ਲਾਇਆ ਜੀ, ਉਹਦੇ ਹੀ ਬੰਦਿਆਂ ਨੇ ਡਰਾਮਾ ਕੀਤਾ, ਨਾਅਰੇ ਲਾਏ ਜੀ, ਇਹ ਵਿੱਕੀ ਸੂਦ ਤੋਂ ਅਸੀਂ ਪ੍ਰੈਜ਼ਾਈਡ ਓਵਰ ਨਹੀਂ ਕਰਨਾ। ਅੱਛਾ। ਇਹ ਦਲ ਬਦਲੂ ਆ। ਦਲ ਬਦਲੂ ਆ ਤਾਂ ਫਿਰ ਉਹਨੂੰ ਵਿੱਚ ਲੈ ਕੇ ਕਾਹਤੋਂ ਬੈਠੇ, ਬਾਹਰ ਕਰ ਦੋ ਪਾਰਟੀ ਤੋਂ।
ਠੀਕ ਹੈ।
ਇਸ ਕਰਕੇ ਕੋਈ ਉਹਨਾਂ ਦੀ ਗੱਲ ਨਹੀਂ ਸੀਗੀ, ਇਹ ਸਾਰਾ ਡਰਾਮਾ ਸੀਗਾ, ਕਿਉਂਕਿ ਅਸੀਂ ਹਾਈ ਕੋਰਟ ਦੇ ਵਿੱਚ ਗਏ ਸੀਗੇ, ਸੋਮਵਾਰ ਨੂੰ ਫੇਰ ਦੇਖਾਂਗੇ। ਔਰ ਨਾਲ ਹੀ ਮੈਂ ਇੱਥੇ ਦੇ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਪਰਚੇ ਪੁਰਚੇ ਦਰਜ ਕਰਦੇ ਹੋ ਨਾ, ਇਹ ਨਾ ਕਰੋ।
ਕਮਾਲ ਆ ਯਾਰ।
ਜੇ ਪਰਚਾ ਦਰਜ ਕਰਨਾ, ਮੇਰੇ ਤੇ ਕਰ ਲਓ, ਜਦੋਂ ਮਰਜ਼ੀ ਕਰ ਲਵੇ, ਬੇਸ਼ੱਕ ਜੀ ਐਡਮਿਨਿਸਟ੍ਰੇਸ਼ਨ ਕਰ ਲਵੇ, ਜੋ ਮਰਜ਼ੀ ਕਰ ਲਵੇ। ਇਸ ਕਰਕੇ ਸ਼ਰੀਫ ਬੰਦੇ ਨੂੰ ਨਾ ਕਰੋ ਤੰਗ, ਇਹ ਤਾਂ ਚੱਲਦੀ ਰਹਿਣੀ ਆ। ਫਿਰ ਅਸੀਂ ਜਿਹੜੀ
ਧਾਲੀਵਾਲ ਸਾਹਿਬ, ਅਗਲਾ ਆਪਣਾ ਕੀ ਰਣਨੀਤੀ ਹੋਏਗੀ, ਕੀ ਪਲਾਨ ਹੋਏਗਾ?
ਇਹ ਤਾਂ ਭਗੌੜਿਆਂ ਨੂੰ ਪੁੱਛੋ ਜੀ, ਅਗਲੀ ਕਦੋਂ ਡੇਟ ਦੇਣੀ ਉਹਨਾਂ ਨੇ, ਜਿਹੜੇ ਭੱਜੇ ਆ ਇੱਥੋਂ ਅੱਜ।
ਨਹੀਂ, ਇਹ
ਜਿਹੜਾ ਐਡਮਿਨਿਸਟ੍ਰੇਸ਼ਨ ਭੱਜਿਆ, ਜਿਹੜਾ ਦੂਜਾ ਭੱਜਿਆ। ਕਦੇ ਵੀ, ਮੈਂ ਵੀ ਨੌਕਰੀ ਕੀਤੀ ਹੈਗੀ ਆ, ਕਦੇ ਵੀ ਐਡੀ ਵੱਡੀ ਗਿਣਤੀ ਦੇ ਵਿੱਚ ਇਸ ਜਿੱਥੇ ਮੀਟਿੰਗ ਹਾਲ ਹੁੰਦਾ, ਉਹਦੇ ਵਿੱਚ ਪੁਲਿਸ ਪਰਸਨਲ ਨਹੀਂ ਹੁੰਦੇ ਹਾਜ਼ਰ। ਉਹ ਜੇ ਪ੍ਰੈਜ਼ਾਈਡਿੰਗ ਅਫਸਰ, ਜੇ law and order problem create ਹੁੰਦੀ ਹੈ ਤਾਂ ਪ੍ਰੈਜ਼ਾਈਡਿੰਗ ਅਫਸਰ ਉਹਨੂੰ ਕਾਲ ਕਰਦਾ ਜੀ ਤੁਸੀਂ ਅੰਦਰ ਆ ਜਾਓ।
ਤੇ ਅੱਜ
ਇੱਥੇ ਤਾਂ ਐਂ ਬੈਠੇ ਸੀ, ਮੇਰਾ ਖਿਆਲ ਐਮਸੀ ਘੱਟ ਸੀਗੇ ਤੇ ਪੁਲਿਸ ਜ਼ਿਆਦਾ ਸੀਗੀ ਸ਼ਾਇਦ। ਔਰ ਐਡੀ ਸ਼ਰਮ ਵਾਲੀ ਗੱਲ ਹੈ ਕਿ 50 ਬੰਦੇ ਜਿਹੜੇ ਐਮਸੀ ਹੈਗੇ ਨੇ, ਜਿਹੜੇ ਕਰੀਮ ਹੈਗੀ ਆ ਸ਼ਹਿਰ ਦੀ, ਜਿਨ੍ਹਾਂ ਨੂੰ ਤੁਸੀਂ ਜਿਤਾ ਕੇ ਭੇਜਿਆ, ਉਹ ਐਡਾ ਮਾੜਾ ਹਾਲ, ਪਾਣੀ ਤੱਕ ਨਹੀਂ ਪਿਲਾਇਆ ਕਿਸੇ ਨੇ। ਉਹ ਪਾਣੀ ਤਾਂ ਪਿਲਾ ਦਿਓ, ਸਾਡੇ ਘਰ ਕੋਈ ਆਵੇ, ਅਸੀਂ ਸਭ ਤੋਂ ਪਹਿਲਾਂ ਪਾਣੀ ਪਿਲਾਉਂਦੇ ਹਾਂ, ਚਾਹ ਪਿਲਾਉਂਦੇ ਹਾਂ, ਫੇਰ ਗੱਲ ਕਰਦੇ ਆ। ਉਹ ਐਂ ਭੱਜ ਗਏ, ਇਹਨੂੰ ਪਤਾ ਨਹੀਂ, ਮੇਰੇ ਖਿਆਲ ਸ਼ਾਇਦ ਹੁਣ ਤਾਂ ਲੱਗਦਾ ਬਾਰਡਰ ਨਾਲ ਨਿਕਲ ਗਏ ਹੁਣ।
ਡਿਵੀਜ਼ਨਲ
ਤੁਸੀਂ ਇਹਦੇ ਲਈ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਧਾਲੀਵਾਲ ਸਾਹਿਬ?
ਡਿਵੀਜ਼ਨ ਨੂੰ ਕੋਈ ਕੁਝ ਨਹੀਂ ਗਏ, ਮਗਰ ਨੂੰ ਦੇਖ ਕੇ ਭੱਜੇ ਵੀ ਕਿੱਧਰਲਾ ਰਸਤਾ, ਮੈਂ ਉਧਰ ਨੂੰ ਚਲਿਆ ਜਾਵਾਂ। ਕੋਈ ਗੱਲ ਹੀ ਨਹੀਂ ਹੋਈ, ਅਸੀਂ ਤਾਂ ਬੈਠੇ ਸੀ, ਨਾਰੇ ਲਾਉਂਦੇ ਸੀ।
ਐਡਜੌਰਨ, ਪੋਸਟਪੋਨ ਕੀ?
ਕੁਛ ਨਹੀਂ ਕਰ ਗਏ, ਤਾਂ ਉਹਨਾਂ ਨੂੰ ਦੱਸਣਾ ਪਊਗਾ ਕੀ ਕਰਕੇ ਗਏ। ਬਾਕੀ ਕੋਈ ਗੱਲ ਨਹੀਂ, ਜਿੰਨੇ ਮਰਜ਼ੀ ਭੱਜ ਲਓ, ਕਾਂਗਰਸ ਪਾਰਟੀ ਚੋਂ ਨਾ ਕੋਈ ਗਿਆ ਵਾ ਤੇ ਨਾ ਜਾਣਾ ਵਾ। ਅਸੀਂ ਇਹ ਨਾ ਹੋਵੇ ਕਿ ਇਹ ਸਵਾਲ ਦੇ ਸਾਨੂੰ ਭੰਦੇ ਭੁੰਦੇ ਕਿਤੇ ਤੁਹਾਡੇ ਦੋ ਚਾਰ ਜਿਹੜੇ ਹੈਗੇ ਉਹ ਵੀ ਇੱਧਰ ਆ ਜਾਣ, ਠੀਕ ਹੈ ਨਾ? ਇਸ ਕਰਕੇ ਤੁਸੀਂ ਚੰਗੇ ਕੰਮ ਕਰੋ। ਅਸੀਂ ਤਾਂ ਦੇਖਿਆ ਨਹੀਂ, ਲੋਕਾਂ ਨੇ ਤੁਹਾਨੂੰ ਦਿੱਤਾ ਨਹੀਂ, ਤੁਸੀਂ ਵੈਸੇ ਹੀ ਮੰਗ ਲਓ ਸਾਡੇ ਤੋਂ, ਤੁਹਾਨੂੰ ਕਾਰਪੋਰੇਸ਼ਨ ਵੈਸੇ ਹੀ ਦੇ ਦਿੰਦੇ ਆ। ਤੇ ਦੋ ਚਾਰ ਬੰਦੇ ਕਿਸੇ ਨੂੰ ਪੈਸਿਆਂ ਦੀ ਆਫਰ ਕਰਦੇ ਹੋ, ਕਦੇ ਕੋਈ ਕਰਦੇ ਆ। ਇੱਥੇ ਮੰਤਰੀ, ਦੋ ਚਾਰ ਐਮਪੀ ਇੱਥੇ ਤੁਰੇ ਫਿਰਦੇ ਆ, ਕਦੇ ਜਿਹੜੇ ਆਹ ਕੰਮ ਕਰਦੇ ਫਿਰਦੇ, ਚੰਗਾ ਨਹੀਂ ਲੱਗਦਾ ਹੈਗਾ। ਲੋਕੀ ਸਾਰੇ ਜਾਣਦੇ ਹੈਗੇ ਨੇ। ਇਸ ਕਰਕੇ ਸਾਡੇ ਵੱਲੋਂ ਜਿੰਨਾ ਕਿਸੇ ਨਾ ਕਿਸੇ ਦਾ ਤਾਂ ਕਰਾਉਣਾ ਹੀ ਪੈਣਾ ਹੈਗਾ। ਪਰ ਨਾਲ ਮੈਂ ਇਹ ਵੀ ਵਿਸ਼ਵਾਸ ਦੇਣਾ, ਲੋਕਲ ਪੁਲਿਸ ਡਿਪਾਰਟਮੈਂਟ ਨੂੰ ਬੇਨਤੀ ਕਰਦਾ ਕਿ ਪਰਚੇ ਪੁਰਚੇ ਦਰਜ ਨਾ ਕਰੋ, ਇੱਥੇ ਰਹਿ ਜਾਣੇ ਹੈਗੇ, ਕੱਲ੍ਹ ਨੂੰ ਜਵਾਬਦੇਹ ਵੀ ਹੈਗੇ ਆ। ਅਸੀਂ ਵੀ ਨੌਕਰੀ ਕਰਕੇ ਆਏ, ਪਰ ਅਸੀਂ ਇਹ ਕੰਮ ਨਹੀਂ ਕਰਕੇ ਆਏ। ਇਸ ਕਰਕੇ ਅੱਜ ਤੁਸੀਂ ਭਜਾਉਣ ਦੀ ਕੋਸ਼ਿਸ਼ ਕਰਦੇ ਹੋ, ਇਹ ਗੱਲ ਹੋਣੀ ਨਹੀਂ ਹੈਗੀ। ਜੇ ਕੋਈ ਇਸ ਤਰ੍ਹਾਂ ਦਾ ਬਾਕੀ ਧੱਕਾ ਕਰੂ ਤਾਂ ਫਿਰ ਸਾਡੇ ਕੋਲ ਲਾਅ, ਅਸੀਂ ਵੀ ਕੋਰਟ ਜਾ ਸਕਦੇ, ਹਾਈ ਕੋਰਟ ਜਾ ਸਕਦੇ। ਬਾਅਦ 'ਚ ਫਿਰ ਇਹ ਸਾਨੂੰ ਨਾ ਕਹਿਣ ਕੋਈ ਵੀ ਸਾਨੂੰ।
ਧਾਲੀਵਾਲ ਸਾਹਿਬ, ਅੰਦਰ ਵੀਡੀਓਗ੍ਰਾਫੀ ਕਰਵਾਈ ਗਈ ਸੀਗੀ ਕਿ ਨਹੀਂ ਕਰਵਾਈ ਗਈ ਸੀ?
ਵੀਡੀਓਗ੍ਰਾਫੀ ਤਾਂ ਸਰਕਾਰੀ ਵੀਡੀਓਗ੍ਰਾਫਰ ਸੀਗਾ, ਠੀਕ ਹੈ ਨਾ, ਉਹਨੇ ਕਿੱਥੇ ਕੀਤੀ ਤੇ ਕਦੋਂ ਭੱਜ ਗਿਆ। ਜਦੋਂ ਅਸੀਂ ਪੁਆਇੰਟ ਰੇਜ਼ ਕੀਤਾ ਤਾਂ ਵੀਡੀਓਗ੍ਰਾਫਰ ਐਬਸੈਂਟ ਸੀ, ਉੱਥੇ ਲੱਭਿਆ ਹੀ ਨਹੀਂ ਕੌਣ ਹੈਗਾ। ਮੈਡਮ ਐਸਪੀ ਕਹਿੰਦੇ ਜੀ ਉਹ ਤਾਂ ਜੀ ਡੀਪੀਆਰਓ ਮਹਿਕਮੇ ਤੋਂ, ਸਾਨੂੰ ਤਾਂ ਡੀਪੀਆਰਓ ਨਹੀਂ ਪਤਾ ਕੌਣ ਹੈਗਾ, ਅਸੀਂ ਤਾਂ ਇੱਥੇ ਏਪੀਆਰਓ ਨਹੀਂ ਦੇਖਿਆ, ਤਾਂ ਇਸ ਕਰਕੇ ਸਾਨੂੰ ਤਾਂ ਪਤਾ ਨਹੀਂ। ਇਹ ਹਾਈ ਕੋਰਟ ਦੀ ਡਾਇਰੈਕਸ਼ਨ ਸੀਗੀ, ਉੱਥੇ ਜਿਹੜੇ ਰਿਸਪੋਂਡੈਂਟ ਸੀਗੇ ਉਹਨਾਂ ਨੇ ਜਿਹੜੀ ਹੈਗੀ ਆ ਉੱਥੇ ਵੀਡੀਓਗ੍ਰਾਫੀ ਕਰਾਉਣੀ ਸੀਗੀ। ਅਸੀਂ ਉਦੋਂ ਜਿਸ ਦਿਨ ਆਊਗੀ ਤਾਂ ਹਾਈ ਕੋਰਟ ਦੇ ਵਿੱਚ ਉਹਨੂੰ ਸਮਨ ਕਰ ਲਵਾਂਗੇ, ਭਾਈ ਜਿਹੜੀ ਵੀਡੀਓਗ੍ਰਾਫੀ ਤੁਸੀਂ ਕਰਾਈ ਹੈ ਉਹਦੀ ਕਾਪੀ ਸਾਨੂੰ ਦੇ ਦਿਓ, ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ। ਉਹਦੇ ਵਿੱਚ ਕਿਹੜੀ ਲਾਅ ਐਂਡ ਆਰਡਰ ਪ੍ਰੋਬਲਮ ਕਿਹੜੇ ਹੋ ਗਈ, ਕਿਹਦੇ ਸਿਰ ਫਟ ਗਏ ਹੈਗੇ ਨੇ, ਕਿੱਥੇ ਕੋਈ ਖੂਨ ਵਹਿ ਗਿਆ ਹੈਗਾ, ਇਹ ਜਵਾਬ ਉਹ ਦੇ ਦੇਣਗੇ ਵੀ ਬਾਕੀ ਪ੍ਰੀਜ਼ਾਈਡਿੰਗ ਅਫਸਰ ਦੇ ਦੇਣ ਵੀ ਜਵਾਬ, ਕਿਹੜੇ ਉੱਥੇ ਲੜਾਈ ਝਗੜਾ ਹੋ ਗਿਆ ਜਿਹੜਾ ਭੱਜ ਗਿਆ ਹੈਗਾ।
ਜੇ ਤੁਸੀਂ ਵੈਸੇ ਹੀ ਪੋਸਟਪੋਨ ਕਰਦੇ ਤਾਂ, ਜੇ ਤੁਸੀਂ ਵੈਸੇ ਹੀ ਪੋਸਟਪੋਨ ਕਰਨੀ ਸੀ ਤਾਂ ਕਮਿਸ਼ਨਰ ਸਾਹਿਬ ਇੱਥੇ ਨਾ ਆਉਂਦੇ।
ਮਤਲਬ ਕਮਿਸ਼ਨਰ ਬਿਨਾਂ
ਐਵੇਂ ਪੁਲਿਸ ਮਾਰ ਰਿਹਾ ਡਿਪਾਰਟਮੈਂਟ ਦਿੱਤਾ, ਕਿਤੇ ਕਿਤੇ ਦੋ ਚਾਰ ਚੋਰ ਚੱਕੇ ਤੁਰੇ ਫਿਰਦੇ, ਉਹਨਾਂ ਨੂੰ ਫੜ ਲੈਂਦੇ, ਕਦੇ ਡਿਊਟੀ ਨਿਭਾ ਲੈਂਦੇ।
ਨਹੀਂ, ਕਮਿਸ਼ਨਰ ਸਾਹਿਬ ਜਦੋਂ ਗਏ ਆ, ਜਦੋਂ ਕਮਿਸ਼ਨਰ ਸਾਹਿਬ ਉੱਠੇ ਆ, ਉੱਠਣ ਲੱਗੇ ਕੋਈ ਇੱਕ ਕਮੈਂਟ ਕਰਕੇ ਨਹੀਂ ਗਏ।
ਆ 500 ਬੰਦਾ ਪੁਲਿਸ ਦਾ ਲਾਇਆ ਇੱਥੇ। ਕਰਕੇ ਨਹੀਂ ਗਏ ਜੀ, ਜਾ ਕੇ ਪਿੱਛੇ ਪੁੱਛਣਾ ਪਊਗਾ ਵੀ ਕਿੱਥੇ ਗਏ, ਕੀ ਕਹਿ ਕੇ ਗਏ ਨੇ। ਸਾਨੂੰ ਤਾਂ ਕੋਈ ਸੁਣਿਆ ਨਹੀਂ ਗਾ, ਸਾਡੇ ਤੋਂ ਪਤਾ ਹੀ ਲੱਗਾ।
ਨਹੀਂ, ਤੁਹਾਨੂੰ ਦੱਸ ਕੇ ਨਹੀਂ ਗਏ ਵੀ ਕੀ ਕੀਤਾ, ਪੋਸਟਪੋਨ ਕੀਤਾ?
ਨਹੀਂ, ਮੈਂ ਕੌਣ, ਮੈਂ ਤਾਂ ਇੱਕ ਛੋਟਾ ਜਿਹਾ ਨੁਮਾਨਾ ਪੈਂਦੇ ਉੱਥੇ ਡਿਵੀਜ਼ਨਲ ਕਮਿਸ਼ਨਰ ਆਏ, ਉਹ ਸਾਨੂੰ ਥੋੜੀ ਦੱਸ ਕੇ ਜਾਣਾ ਹੈਗਾ।
ਨਹੀਂ ਮਤਲਬ।
ਉਹ ਤਾਂ ਸਰਕਾਰ ਨੂੰ ਜਾ ਕੇ ਦੱਸਣਗੇ ਜੀ ਮੈਂ ਤੁਹਾਡੇ ਹੁਕਮ ਅਨੁਸਾਰ ਪੋਸਟਪੋਨ ਕਰਾਇਆ ਹੈ।
ਕਰਿਆ।
ਇਹ ਦੱਸਣਗੇ ਜਾ ਕੇ, ਫੋਨ ਕਰ ਦਿੱਤਾ ਹੋਣਾ ਚਾਹੁੰਦੇ।
Thank you ਜੀ, ਫੇਰ ਵੀ ਵਧਾਈ।
ਠੀਕ ਹੈ, ਇੱਕ ਧਾਲੀਵਾਲ ਸਾਹਿਬ, ਇੱਕ ਫੋਟੋ ਕਰਨੀ ਖੜੋ ਜਰਾ।
ਫੇਰ ਵੀ।